ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਨੇ ਜੀ? ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਕਬੂਤਰਾਂ ਦਾ ਸਮਾਨ ਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਜੀ ਜਾਂ ਦਵਾਈਆਂ ਬੂਟੀਆਂ ਬਾਰੇ। ਅੱਜ ਬਾਈ ਜੀ ਸਾਰਾ ਸਮਾਨ ਇਹ ਤੁਹਾਨੂੰ ਦਿਖਾ ਰਿਹਾ ਜਿਹੜਾ ਜਿਹੜਾ ਵੀ ਆਪਣੇ ਕੋਲ ਹੁੰਦਾ, ਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਉਹ ਆਰਡਰ ਕਰ ਸਕਦਾ ਬਾਈ ਜੀ। ਡਿਲੀਵਰੀ ਆਪਾਂ ਕਰਦੇ ਹਾਂ ਪੂਰੇ ਪੰਜਾਬ 'ਚ, ਹਰਿਆਣਾ, ਜਿੱਥੇ ਵੀ, ਪੂਰੇ ਇੰਡੀਆ ਦੇ ਵਿੱਚ, ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਜੀ ਆ ਗਈ ਟਰੇ ਛੋਟੀ, ਜਿਵੇਂ ਹੁਣ ਅੱਜ ਕੱਲ੍ਹ ਜੋੜੇ ਲਾਉਂਦੇ ਆ ਬੰਦੇ, ਠੀਕ ਆ ਜੀ। ਤੇ ਇੱਕ ਆਹ ਟਰੇ ਆ ਜੀ, ਇੱਕ ਆਹ ਟਰੇ ਆ ਜਾਂਦੀ ਹੈ ਛੋਟੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਬਾਈ ਜੀ ਆਹ ਡਰਿੰਕਰ ਆ ਗਿਆ ਜੀ, ਜਾਲ ਦੇ ਵਿੱਚ ਲੱਗਦਾ ਜਿਹੜਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਬਾਈ ਜੀ ਲੀਟਰ ਦਾ ਡਰਿੰਕਰ ਆ ਇਹ, ਇਹ ਜਾਲਾਂ ਦੇ ਵਿੱਚ ਰੱਖਣ ਵਾਸਤੇ ਵਧੀਆ ਬੈਸਟ ਆ, ਬਿੱਠਾ ਬੁੱਠਾ ਨਹੀਂ ਡਿੱਗਦੀ ਹੈਗੀ ਹੈ। ਇੱਕ ਲੀਟਰ, ਤਿੰਨ ਲੀਟਰ ਤੇ ਛੇ ਲੀਟਰ, ਠੀਕ ਆ ਜੀ, ਸਾਰੇ ਹੈਗੇ ਆਪਣੇ ਕੋਲੇ। ਉਸ ਤੋਂ ਬਾਅਦ ਬਾਈ ਜੀ ਆਹ ਸਟੈਂਡ ਆ ਗਏ ਖੁੱਡਿਆਂ ਦੇ ਵਿੱਚ ਲਾਉਣ ਵਾਲੇ, ਫਲੈਕਸੀਬਲ ਆ ਜੀ ਇਹ, ਜਿੰਨਾ ਮਰਜ਼ੀ ਐਡਜਸਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਹ ਜਾਲਾਂ ਦੇ ਵਿੱਚ ਲਾਉਣ ਵਾਲੇ ਸਟੈਂਡ ਆ ਗਏ, ਠੀਕ ਹੈ ਜੀ। ਤੇ ਸਪਰੇਅ ਕਰਨ ਵਾਸਤੇ ਪੰਪ ਵਗੈਰਾ ਕਿਸੇ ਵੀਰ ਭਰਾ ਨੂੰ ਚਾਹੀਦਾ, ਉਹ ਵੀ ਆਪਣੇ ਕੋਲ ਹੁੰਦਾ ਜੀ, ਠੀਕ ਹੈ ਨਾ। ਉਸ ਤੋਂ ਬਾਅਦ ਜੀ ਬਦਾਮ ਕੱਟਣ ਵਾਲੇ ਕਟਰ ਤੇ ਲੌਕ ਵਾਲੀਆਂ ਰਿੰਗਾਂ, ਹਰ ਇੱਕ ਬੰਦੇ ਨੂੰ ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਲੌਕ ਵਾਲੀ ਰਿੰਗ, ਹੋਲਸੇਲ ਰੇਟ ਤੇ ਵੀ ਮਿਲ ਜਾਂਦੀ ਆ ਆਪਣੇ ਕੋਲ, ਠੀਕ ਹੈ ਜੀ। ਲੌਕ ਵਾਲੀ ਨੰਬਰ ਆਪਣੇ ਰਿੰਗ ਦੇ ਉੱਪਰ ਮੋਬਾਈਲ ਨੰਬਰ ਲਿਖਾਉਣਾ ਜੀ, ਉਹ ਵੀ ਲਿਖਿਆ ਜਾਂਦਾ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਲੇਜ਼ਰ ਵਾਲੀ ਰਿੰਗ ਆ ਜਿਹੜੀ, ਲੇਜ਼ਰ ਵਾਲੀ ਰਿੰਗ ਆ ਗਈ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਕੱਚ ਵਾਲੀ ਰਿੰਗ ਕਹਿ ਦਿੰਦੇ ਆਪਾਂ, ਤੇ ਕੱਚ ਵਾਲੀ ਰਿੰਗ ਵੀ ਮਿਲ ਜੂ ਤੁਹਾਨੂੰ ਆਪਣੇ ਕੋਲ। ਤੇ ਨਾਲ ਆਪਣੇ ਸਿੰਪਲ ਰਿੰਗ ਜਿਹੜੀ ਆਪਾਂ ਸਿਲਵਰ ਦੀ ਕਹਿ ਦਿੰਦੇ ਆ, ਇੱਕ ਤੋਂ ਸੌ ਤੱਕ ਨੰਬਰ ਲਿਖਿਆ ਹੋਇਆ, ਇਹ ਵੀ ਮਿਲ ਜੂ ਆਪਣੇ ਕੋਲੋਂ। ਬਾਕੀ ਹਰਾ ਰੰਗ ਹੁੰਦਾ ਜੀ ਆਪਣੇ ਕੋਲ, ਹਰਾ, ਲਾਲ, ਗੁਲਾਬੀ, ਤੋਤੇ ਫਰਾ, ਸਾਰੇ ਤਰ੍ਹਾਂ ਦੇ, ਠੀਕ ਆ ਜੀ। ਉਸ ਤੋਂ ਬਾਅਦ ਆ ਜੀ ਨੈਸਟ ਬੋਲਾਂ, ਜਿਵੇਂ ਜੋੜੇ ਲਾਉਣ ਵੇਲੇ ਆਪਾਂ ਕੁੰਡੀਆਂ ਰੱਖਦੇ ਅੱਗੇ, ਇਹ ਬਾਈ ਜੀ ਸਪੈਸ਼ਲ ਆਂਡੇ ਧਰਨ ਵਾਸਤੇ ਚੀਜ਼ ਆਈ ਆ। ਦੋਨੋਂ ਚੀਜ਼ਾਂ ਆਪਣੇ ਕੋਲ ਮਿਲ ਜਾਣਗੀਆਂ ਇਹ, ਠੀਕ ਆ ਨਾ। ਉਸ ਤੋਂ ਬਾਅਦ ਕਿਸੇ ਵੀਰ ਭਰਾ ਨੂੰ ਕੱਪੜਾ ਚਾਹੀਦਾ ਜੀ, ਮੰਨ ਕੇ ਚੱਲੋ ਕਿਸੇ ਵੀਰ ਭਰਾ ਨੇ ਆਰਡਰ ਤੇ ਤਿਆਰ ਕਰਾਉਣਾ, ਦੋ ਬਾਈ ਦੋ ਦਾ, ਢਾਈ ਬਾਈ ਢਾਈ ਦਾ, ਜਾਲਾਂ ਦੇ ਵਿੱਚ ਲਾਉਣ ਵਾਲਾ, ਹਰ ਇੱਕ ਤਰ੍ਹਾਂ ਦਾ ਕੱਪੜਾ ਆਪਣੇ ਕੋਲ ਮਿਲ ਜੂ ਬਾਈ, ਠੀਕ ਆ ਜੀ। ਬਣਿਆ ਬਣਾਇਆ ਵੀ ਮਿਲ ਜਾਂਦਾ ਆਪਣੇ ਕੋਲੋਂ, ਤੇ ਜੇ ਦੂਜੇ ਰੋਟ ਲੈ ਕੇ ਜਾਣਾ ਮੀਟਰ ਦੇ ਹਿਸਾਬ ਨਾਲ ਉਹ ਵੀ। ਬਾਕੀ ਬਾਈ ਜੀ ਨੈੱਟ ਵਗੈਰਾ ਕਿਸੇ ਵੀਰ ਭਰਾ ਨੂੰ ਚਾਹੀਦੇ ਆ, ਦਸ ਬਾਈ ਦਸ ਦਾ, ਦਸ ਬਾਈ ਪੰਦਰਾਂ ਦਾ, ਸਾਰਾ ਕੁਝ ਆਪਣੇ ਕੋਲ ਹੁੰਦਾ ਜੀ, ਕੋਰੀਅਰ ਵੀ ਕਰ ਦਿੰਦੇ ਆ। ਬਾਕੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।